ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਦੇਸ਼ ਦੇ ਨਵੇਂ ਬਣੇ don ਦੀ। ਉਹ don ਜੋ ਕਿ ਅਪਰਾਧਕ ਦੁਨੀਆ ਦੇ ਵਿੱਚ ਇੱਕ ਬ੍ਰਹਮਚਾਰੀ ਜੀਵਨ ਵੀ ਬਤੀਤ ਕਰ ਰਿਹਾ ਹੈ, ਲੋਕ ਉਸ ਨੂੰ ਗੁਰੂ ਦੇ ਨਾਮ ਨਾਲ ਵੀ ਜਾਣ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਕਿ ਦਾਊਦ ਤੋਂ ਅੱਧੀ ਉਮਰ ਦੇ ਵਿੱਚ ਵੀ ਉਸਨੇ ਆਪਣਾ ਅਜਿਹਾ ਸਾਮਰਾਜ ਖੜਾ ਕਰ ਲਿਆ ਕਿ ਸਾਬਰਮਤੀ ਜੇਲ੍ਹ ਤੋਂ ਲੈ ਕੇ ਕੈਨੇਡਾ, ਅਮਰੀਕਾ ਤੱਕ ਉਸਦੇ ਚਰਚੇ ਹੋ ਰਹੇ ਨੇ। ਉਹ gangster ਹੈ lawrence bishnoi. Lawrence Bishnoi ਇੱਕ ਅਜਿਹਾ gangster ਹੈ ਜਿਸ ਨੂੰ ਕਿ ਹੁਣ ਗੁਰੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਤੇ ਦੇਸ਼ ਦੇ ਨਵੇਂ don ਵਜੋਂ ਵੀ ਉਸ ਦਾ ਨਾਮ ਸਾਹਮਣੇ ਆ ਰਿਹਾ ਹੈ। lawrence ਬਿਸ਼ਨੋਈ ਦੀ ਜੇਕਰ ਗੱਲ ਕਰੀਏ ਤਾਂ ਉਸਨੇ ਬਹੁਤ ਛੋਟੀ ਉਮਰ ਦੇ ਵਿੱਚ ਹੀ, 5 ਸਾਲ ਦੀ ਉਮਰ ਦੇ ਵਿੱਚ ਹੀ ਸਲਮਾਨ ਖਾਨ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਸਨੇ ਬਿਸ਼ਨੋਈ ਭਾਈਚਾਰੇ ਤੋਂ ਆ ਕੇ ਸਮੁੰਦਰ ਦੇ ਵਿੱਚ ਮਾਫੀ ਮੰਗ ਲਈ ਤਾਂ ਉਸਨੂੰ ਮਾਫ ਕੀਤਾ ਜਾਵੇਗਾ, ਨਹੀਂ ਤਾਂ ਫਿਰ ਉਸਦੀ ਜ਼ਿੰਦਗੀ ਖਤਮ ਕੀਤੀ ਜਾਵੇਗੀ। ਇਹ ਵੀਡੀਓ ਕਾਫੀ ਵਾਇਰਲ ਹੋਈ ਸੀ, ਪਰ ਹੁਣ ਤੁਹਾਨੂੰ ਇਹ ਦੱਸ ਦਿਆਂ ਕਿ ਆਖਰਕਾਰ lawrence ਬਿਸ਼ਨੋਈ ਸਭ ਤੋਂ ਵੱਡਾ don ਦੇਸ਼ ਦਾ ਕਿਵੇਂ ਬਣ ਰਿਹਾ ਹੈ। ਬੇਸ਼ੱਕ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ lawrence ਬਿਸ਼ਨੋਈ ਜੇਲ੍ਹ ਦੇ ਵਿੱਚੋਂ ਹੀ ਹਰ ਕੰਮ ਕਰ ਰਿਹਾ, ਆਪਣੀ ਇੱਕ ਕੰਪਨੀ, ਇੱਕ ਗੈਂਗ ਬਣਾਇਆ ਹੋਇਆ ਹੈ। ਉਸਦੀ ਜਿਹੜੀ ਗੈਂਗ, ਉਸ ਦੇ ਵਿੱਚ ਤਕਰੀਬਨ 700 ਲੋਕ ਕੰਮ ਕਰਦੇ ਨੇ। ਉਸ ਦੇ ਵਿੱਚ ਕਾਨੂੰਨੀ ਟੀਮ ਵੀ ਸ਼ਾਮਿਲ ਹੈ, ਜਿਹੜੇ ਰੈਕੀ ਕਰਦੇ ਨੇ ਉਹ ਆਪਰੇਟਰ ਸ਼ਾਮਿਲ ਨੇ, ਜਿਨ੍ਹਾਂ ਨੂੰ ਹਥਿਆਰ ਮੁਹੱਈਆ ਕਰਵਾਉਣੇ ਨੇ, ਹਥਿਆਰਾਂ ਦੀ ਸਿਖਲਾਈ ਦੇਣੀ ਹੈ, ਪੈਸੇ ਇਕੱਠੇ ਕਰਨੇ ਨੇ, ਫਿਰੌਤੀਆਂ ਮੰਗਣੀਆਂ ਨੇ। ਤਮਾਮ ਇੱਕ ਗੈਂਗ ਹੈ ਜਿਸ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ ਤੇ ਸਾਰੀਆਂ ਟੀਮਾਂ ਇਹ ਗੁਰੂ ਦੇ ਕਹਿਣ ਤੇ ਹੀ ਕੰਮ ਕਰਦੀਆਂ ਨੇ। ਜੇਕਰ ਅਸੀਂ ਗੁਰੂ ਨਾਮ ਦੀ ਚਰਚਾ ਕਰੀਏ ਕਿ ਗੁਰੂ ਨਾਮ ਕਿਉਂ ਸਾਹਮਣੇ ਆਇਆ, lawrence ਬਿਸ਼ਨੋਈ ਨੂੰ ਗੁਰੂ ਕਿਉਂ ਕਿਹਾ ਜਾਂਦਾ ਹੈ, ਤਾਂ ਇਸ ਦੀ ਬਹੁਤ ਇੰਟਰਸਟਿੰਗ ਕਹਾਣੀ ਹੈ। ਪੁਲਿਸ ਸੂਤਰਾਂ ਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਬਾਬਾ ਸਿੱਦੀਕੀ ਦਾ ਕਤਲ ਕੀਤਾ ਗਿਆ ਸੀ ਤਾਂ ਉਸ ਤੋਂ ਬਾਅਦ ਇੱਕ ਗੱਲ ਸਾਹਮਣੇ ਆਈ ਸੀ, ਜਿਹੜੀ ਕਿ ਰਿਕਾਰਡਿੰਗ ਉਸਦੇ ਭਰਾ lawrence ਬਿਸ਼ਨੋਈ ਦੀ ਰਿਕਾਰਡਿੰਗ ਪੁਲਿਸ ਦੇ ਹੱਥ ਲੱਗੀ। ਉਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਗੁਰੂ ਦਾ ਹੁਕਮ ਹੈ ਕਿ ਕਿਸ ਤਰੀਕੇ ਨਾਲ ਸਿੱਦੀਕੀ ਦਾ ਕਤਲ ਕਰਨਾ ਹੈ ਜਾਂ ਫਿਰ ਕਤਲ ਹੋ ਚੁੱਕਾ ਹੈ। ਤਮਾਮ ਇਹ ਸਾਰੀ ਜਾਣਕਾਰੀ ਹੈ ਇਹ ਪੁਲਿਸ ਦੇ ਅਕੋਰਡਿੰਗ ਸਾਹਮਣੇ ਆ ਰਹੀ। ਉਸ ਤੋਂ ਬਾਅਦ ਜਿਹੜੀ ਉਸਦੀ ਵਕੀਲ ਹੈ ਰਜਨੀ ਖੱਤਰੀ, ਉਸ ਦੇ ਵੱਲੋਂ ਵੀ ਗੱਲ ਸਾਹਮਣੇ ਆਈ ਹੈ ਕਿ ਬ੍ਰਹਮਚਾਰ ਨੂੰ ਬਹੁਤ ਫਾਲੋ ਕਰਦਾ ਹੈ lawrence ਬਿਸ਼ਨੋਈ। ਉਸਦੇ ਗੈਂਗ ਦੇ ਵਿੱਚ ਜਿੰਨੇ ਵੀ ਵਿਅਕਤੀ ਕੰਮ ਕਰ ਰਹੇ ਨੇ, ਨਾ ਤਾਂ ਉਹਨਾਂ ਦੀ ਕੋਈ ਪ੍ਰੇਮਿਕ ਹੈ ਤੇ ਨਾ ਹੀ ਉਹਨਾਂ ਦੀ ਕੋਈ ਪਤਨੀ ਹੈ, ਬਲਕਿ ਸਾਰੇ ਬ੍ਰਹਮਚਾਰ ਦਾ ਉਹ ਜਿਹੜਾ ਉਹ ਪ੍ਰਯੋਗ ਕਰਦੇ ਨੇ, ਉਪਯੋਗ ਕਰਦੇ ਨੇ। ਤੇ ਉਸ ਤੋਂ ਇਲਾਵਾ 9 ਦਿਨ ਨਵਰਾਤਰਿਆਂ ਦੇ ਵਰਤ ਰੱਖਦਾ ਹੈ lawrence ਬਿਸ਼ਨੋਈ। ਜੇਲ੍ਹ ਦੇ ਵਿੱਚ ਰਹਿ ਕੇ ਉਸਨੇ ਰੋਪੜ ਜੇਲ੍ਹ ਦੇ ਵਿੱਚ ਆਪਣਾ ਇੱਕ ਮੰਦਿਰ ਵੀ ਬਣਾਇਆ ਸੀ। ਉਸ ਤੋਂ ਇਲਾਵਾ ਉਸਦੇ ਵੱਲੋਂ ਵਰਤ ਵੀ ਰੱਖੇ ਜਾਂਦੇ ਨੇ, ਮੌਨ ਵਰਤ ਵੀ 9 ਦਿਨ ਦੇ lawrence ਬਿਸ਼ਨੋਈ ਵੱਲੋਂ ਰੱਖੇ ਜਾਂਦੇ ਨੇ ਤੇ ਚੁੱਪਚਾਪ ਉਹ ਬ੍ਰਹਮਚਾਰਨ ਦਾ ਪਾਲਣ ਕਰਦਾ ਹੈ ਤੇ ਇਸੇ ਤਰੀਕੇ ਨਾਲ ਉਸਦੇ ਗੈਂਗ ਦੇ ਮੈਂਬਰ ਵੀ ਬ੍ਰਹਮਚਾਰੀ ਜਿਹੜਾ ਪਾਲਣ ਹੈ ਉਸਦਾ ਕਰ ਰਹੇ ਨੇ। ਹੁਣ ਗੱਲ ਕਰ ਲੈਂਦੇ ਆ ਲਾਰੈਂਸ ਦੇ ਇਸ ਦੁਨੀਆ ਦੇ ਵਿੱਚ ਆਉਣ ਦੀ। ਦੱਸ ਦਈਏ ਕਿ 32 ਸਾਲ ਦੇ ਇਸ ਨੌਜਵਾਨ ਦੇ ਵੱਲੋਂ ਛੋਟੀ ਜਿਹੀ ਦੁਨੀਆ ਦੇ ਵਿੱਚ ਜਦੋਂ ਇਹ ਕਾਲਜ ਦੇ ਵਿੱਚ ਗਿਆ, ਜੱਗੂ ਨਾਲ ਇਸ ਦਾ ਜਾਂ ਫਿਰ goldy bara ਨਾਲ ਇਸ ਦੀ ਯਾਰੀ ਪੈ ਜਾਂਦੀ ਹੈ। ਉਸ ਤੋਂ ਬਾਅਦ ਹੌਲੀ-ਹੌਲੀ ਅਪਰਾਧਿਕ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਸ਼ਾਮਿਲ ਹੋਣਾ ਸ਼ੁਰੂ ਹੋ ਜਾਂਦਾ ਹੈ। ਕਾਲਜ ਦੀ ਰਾਜਨੀਤੀ ਤੋਂ ਲੈ ਕੇ ਅੱਜ ਇਹ ਦੇਸ਼ ਦਾ ਵੱਡਾ ਉੱਭਰਦਾ don ਬਣ ਕੇ ਸਾਹਮਣੇ ਆ ਰਿਹਾ ਹੈ। ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਬਾਬਾ ਸਿੱਦੀਕੀ ਦਾ ਕਤਲ ਹੋਵੇ ਜਾਂ ਤਮਾਮ ਅਜਿਹੇ ਹੋਰ ਕਤਲ ਹੋਣ, ਇਸ ਦੇ ਵਿੱਚ ਇਸ ਦਾ ਨਾਮ ਜ਼ਰੂਰ ਬੋਲਦਾ ਹੈ। ਲਾਰੈਂਸ ਬਿਸ਼ਨੋਈ ਦੇ ਜੇਕਰ ਅਸੀਂ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰ ਇੱਕ ਸੁਰੱਖਿਅਤ ਥਾਂ ਤੇ ਨੇ। ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਵੀ ਆਪਣੇ ਵੱਡੇ ਭਰਾ ਦੇ ਰਸਤੇ ਉੱਤੇ ਹੀ ਚੱਲ ਰਿਹਾ ਹੈ ਤੇ ਉਹ ਵੀ ਅੱਜ ਕੱਲ੍ਹ ਬਾਹਰ ਬੈਠ ਕੇ ਪੂਰੇ ਗੈਂਗ ਤੋਂ ਪੂਰੇ ਨੈਟਵਰਕ ਨੂੰ ਚਲਾ ਰਿਹਾ ਹੈ। ਬੇਸ਼ੱਕ ਲਾਰੈਂਸ ਬਿਸ਼ਨੋਈ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉੱਥੇ ਬੈਠ ਕੇ ਆਪਣਾ ਨੈਟਵਰਕ ਇੱਕ ਕੰਪਨੀ ਵਾਂਗੂ ਟਰੀਟ ਕਰ ਰਿਹਾ ਹੈ। ਕੰਪਨੀ ਵਾਂਗੂ ਇਹ ਪੂਰਾ ਜਿਹੜਾ ਨੈਟਵਰਕ ਹੈ ਉਸ ਨੂੰ ਚਲਾਇਆ ਜਾ ਰਿਹਾ ਹੈ। ਜੇਲ੍ਹ ਦੇ ਵਿੱਚੋਂ ਹੀ ਹਰ ਇੱਕ ਨੂੰ ਕਤਲ ਦੇ ਹੁਕਮ ਦਿੱਤੇ ਜਾਂਦੇ ਨੇ। ਜੇਕਰ ਫਿਰੌਤੀ ਦੀ ਗੱਲ ਕਰੀਏ ਤਾਂ ਜੇਲ੍ਹ ਦੇ ਵਿੱਚ ਲੈ ਕੇ ਹੀ ਰਹਿ ਕੇ ਹੀ ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਸ ਦੇ ਵਿੱਚ 50,000 ਤੋਂ ਲੈ ਕੇ 1 ਕਰੋੜ ਤੱਕ ਦੀ ਫਿਰੌਤੀ ਸ਼ਾਮਿਲ ਹੈ, ਜਿਹੜਾ ਕਿ ਲਾਰੈਂਸ ਬਿਸ਼ਨੋਈ gang ਮੰਗਦਾ ਹੈ। ਸੋ ਇਹਨਾਂ ਫਿਰੌਤੀਆਂ ਦੇ ਜ਼ਰੀਏ ਉਸਨੇ ਕਰੋੜਾਂ ਰੁਪਏ ਇਕੱਠੇ ਕਰ ਲਏ ਨੇ, ਜ਼ਮੀਨਾਂ ਜਾਇਦਾਦਾਂ ਲਾਰੈਂਸ ਬਿਸ਼ਨੋਈ ਦੇ ਨਾਮ ਨੇ, ਕਿਉਂਕਿ ਇਸ ਦਾ ਫੈਮਿਲੀ ਬੈਕਗਰਾਉਂਡ ਵੀ ਵਧੀਆ ਦੱਸਿਆ ਜਾਂਦਾ ਹੈ। ਪਰ ਉੱਥੇ ਹੀ ਲਾਰੈਂਸ ਦੇ ਪਿੰਡ ਦੇ ਲੋਕ ਇਸ ਨੂੰ gangster ਨਹੀਂ ਬਲਕਿ ਇਸ ਦੀ ਪੂਜਾ ਕਰਦੇ ਨੇ, ਇਸ ਨੂੰ ਆਪਣਾ ਰੋਲ ਮਾਡਲ, ਆਪਣਾ ਹੀਰੋ ਮੰਨਦੇ ਨੇ। ਕਿਉਂ? ਕਿਉਂਕਿ ਇਸਨੇ ਬਿਸ਼ਨੋਈ ਭਾਈਚਾਰੇ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ। ਜਦੋਂ ਕਿ ਸਲਮਾਨ ਖਾਨ ਦੇ ਵੱਲੋਂ ਕਾਲੇ ਹਿਰਨ ਦਾ ਸ਼ਿਕਾਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਸੀ ਜਿਸ ਨੇ ਬਦਲਾ ਲੈਣ ਦੀ ਗੱਲ ਕੀਤੀ ਸੀ, ਉਸ ਨੂੰ ਧਮਕੀ ਦਿੱਤੀ ਸੀ। ਸੋ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੂੰ ਆਪਣਾ ਭਗਵਾਨ ਮੰਨਦੇ ਨੇ, ਉਸ ਦੀ ਪੂਜਾ ਕਰਦੇ ਨੇ ਤੇ ਹੀਰੋ ਮੰਨਿਆ ਜਾਂਦਾ ਹੈ ਲਾਰੈਂਸ ਬਿਸ਼ਨੋਈ ਨੂੰ ਉਸਦੇ ਪਿੰਡ ਦੇ ਵਿੱਚ ਤੇ ਉਸਦੇ ਭਾਈਚਾਰੇ ਦੇ ਵੱਲੋਂ। ਸੋ ਜੇਕਰ ਜਿਹੜਾ ਲਾਰੈਂਸ ਬਿਸ਼ਨੋਈ ਭਾਈਚਾਰਾ ਹੈ ਉਸ ਦੀ ਗੱਲ ਕਰੀਏ ਤਾਂ ਕਾਲੇ ਹਿਰਨ ਨੂੰ ਪੂਜਦਾ ਤੇ ਚਿੰਗਿਆਰੇ ਦੀ ਪੂਜਾ ਵੀ ਕਰਦਾ, ਕਿਉਂਕਿ ਉਹਨਾਂ ਦੇ ਪੂਰਵਜ ਦੇ ਵਜੋਂ ਇਸ ਦੀ ਪੂਜਾ ਕੀਤੀ ਜਾਂਦੀ ਹੈ। ਸੋ ਇਸ ਨੂੰ ਉਹ ਤਿਉਹਾਰਾਂ ਦੇ ਵਿੱਚ ਉਸ ਦੀ ਪੂਜਾ ਕਰਦੇ ਨੇ, ਪੁੱਤਾਂ ਵਾਂਗੂ ਇਸ ਦਾ ਖਿਆਲ ਰੱਖਦੇ ਨੇ, ਆਪਣੇ ਬੱਚਿਆਂ ਵਾਂਗੂ ਖਿਆਲ ਰੱਖਦੇ ਨੇ। ਪਰ ਜਦੋਂ ਇਹ ਫਿਲਮ 1998 ਦੇ ਵਿੱਚ ਸ਼ੂਟਿੰਗ ਹੁੰਦੀ ਹੈ, ਇਸ ਦੌਰਾਨ ਇਹ ਹਾਦਸਾ ਵਾਪਰਦਾ ਹੈ, ਸਲਮਾਨ ਖਾਨ ਦੇ ਵੱਲੋਂ ਜਿਹੜਾ ਸ਼ਿਕਾਰ ਕੀਤਾ ਜਾਂਦਾ, ਉਸ ਤੋਂ ਬਾਅਦ ਬਹੁਤ ਜ਼ਿਆਦਾ ਬਿਸ਼ਨੋਈ ਭਾਈਚਾਰੇ ਦੇ ਵਿੱਚ ਰੋਸ ਸੀ। ਤਾਂ 5 ਸਾਲ ਦੇ ਇਸ ਗੁਰੂ ਨੇ ਉਦੋਂ ਹੀ ਧਮਕੀ ਦੇ ਦਿੱਤੀ ਸੀ ਕਿ ਲਾਰੈਂਸ ਬਿਸ਼ਨੋਈ ਦੀ ਸਲਮਾਨ ਖਾਨ ਨੂੰ ਧਮਕੀ ਦੇ ਰਿਹਾ ਹੈ ਕਿ ਜਾਂ ਤਾਂ ਉਹ ਮੰਦਿਰ ਦੇ ਵਿੱਚ ਆ ਕੇ ਮਾਫੀ ਮੰਗ ਲਵੇ ਜਾਂ ਫਿਰ ਉਸ ਦੀ ਮੌਤ ਉਸ ਦੇ ਹੱਥੋਂ ਹੋਵੇਗੀ। ਸੋ ਕਈ ਵਾਰ ਸਲਮਾਨ ਖਾਨ ਤੇ ਉਸਦੇ ਬੰਗਲੇ ਦੇ ਉੱਤੇ ਫਾਇਰਿੰਗ ਹੋਈ ਹੈ, ਉਸਦੀ ਰੇਕੀ ਵੀ ਹੋਈ ਹੈ, ਪਰ ਪੁਲਿਸ ਦੇ ਵੱਲੋਂ ਉਸਦੀ ਸੁਰੱਖਿਆ ਵਧਾ ਦਿੱਤੀ ਜਾਂਦੀ ਹੈ। ਸੋ ਲਾਰੈਂਸ ਬਿਸ਼ਨੋਈ ਦਾਊਦ ਇਬਰਾਹਿਮ ਦੇ ਰਸਤੇ ਉੱਤੇ ਚੱਲ ਕੇ ਅੱਜ ਉਸ ਦੀ ਮੰਜ਼ਿਲ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਪੰਜਾਬ ਦਾ ਨਹੀਂ ਬਲਕਿ ਦੇਸ਼ ਦਾ ਨਵੇਂ don ਦੇ ਵਜੋਂ ਉੱਭਰ ਰਿਹਾ ਹੈ ਤੇ ਆਪਣਾ ਦਾਊਦ ਵਾਂਗੂ ਪੂਰਾ ਨੈਟਵਰਕ ਉਸਨੇ ਪੂਰੇ ਦੇਸ਼ ਦੇ ਵਿੱਚ ਨਹੀਂ ਬਲਕਿ ਇੰਟਰਨੈਸ਼ਨਲ ਪੱਧਰ ਉੱਤੇ ਦੇ ਵੀ ਉਸਨੇ ਆਪਣਾ ਜਿਹੜਾ ਨੈਟਵਰਕ ਹੈ ਉਹ ਪਹੁੰਚਾ ਦਿੱਤਾ ਹੈ। ਤੇ ਪੁਲਿਸ ਦੇ ਵੱਲੋਂ ਬੇਸ਼ੱਕ ਜੇਲ੍ਹ ਦੇ ਵਿੱਚ ਰੱਖਿਆ ਗਿਆ, ਪਰ ਫਿਰ ਵੀ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਆਉਂਦੀਆਂ ਨੇ ਜਿਨ੍ਹਾਂ ਮਾਮਲਿਆਂ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਨਾਮ ਬੋਲਦਾ ਹੈ ਤੇ ਜੇਲ੍ਹ ਦੇ ਵਿੱਚੋਂ ਹੀ ਰਹਿ ਕੇ ਆਪਣਾ ਸਾਰਾ ਨੈਟਵਰਕ ਇਸ don ਅਤੇ ਗੁਰੂ ਦੇ ਵੱਲੋਂ ਚਲਾਇਆ ਜਾ ਰਿਹਾ ਹੈ।
ਸਾਡਾ ਇਹ ਕਹਾਣੀ ਨੂੰ ਪੇਸ਼ ਕਰਨ ਦਾ ਮਕਸਦ ਨੌਜਵਾਨਾਂ ਨੂੰ ਕੋਈ ਰੋਲ ਮਾਡਲ ਦੀ ਕਹਾਣੀ ਸੁਣਾਉਣਾ ਨਹੀਂ ਹੈ, ਬਲਕਿ ਸੁਚੇਤ ਕਰਨਾ ਹੈ ਕਿ ਇੱਕ ਚੰਗੇ ਵਧੀਆ ਪਰਿਵਾਰ ਦਾ ਨੌਜਵਾਨ ਜਿਹੜਾ ਕਿ ਰਾਜਨੀਤੀ ਵਿੱਚ ਆਉਣਾ ਚਾਹੁੰਦਾ ਸੀ, ਪਰ ਕੁਝ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ ਜਾਂ ਗੁੱਸੇ ਦੇ ਵਿੱਚ ਆ ਕੇ ਉਸਨੇ ਅਜਿਹੇ ਕਦਮ ਚੱਕੇ ਕਿ ਅੱਜ ਉਹ ਜੇਲ੍ਹਾਂ ਦੇ ਵਿੱਚ ਹੈ। ਬੇਸ਼ੱਕ ਬ੍ਰਾਂਡਡ ਕੱਪੜੇ ਪਾਉਂਦਾ ਹੈ, ਹਰ ਇੱਕ ਚੀਜ਼ ਉਹਦੇ ਕੋਲ ਬ੍ਰਾਂਡਡ ਹੈ, ਪਰ ਫਿਰ ਵੀ ਉਸਦੀ ਜ਼ਿੰਦਗੀ ਸਿਰਫ ਇੱਕ ਚਾਰ ਦੀਵਾਰੀ ਹੈ, ਉਹ ਚਾਰ ਦੀਵਾਰੀ ਹੈ ਜੇਲ੍ਹ ਦੀ, ਕਿਉਂਕਿ ਗੈਂਗਸਟਰਾਂ ਦਾ ਇੱਕ ਹੀ ਅੰਤ ਹੁੰਦਾ ਹੈ, ਜਾਂ ਤਾਂ ਫਿਰ ਆਪਣੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋਣਾ ਜਾਂ ਫਿਰ ਪੁਲਿਸ ਵੱਲੋਂ ਉਸਦਾ ਇਨਕਾਊਂਟਰ ਕੀਤਾ ਜਾਣਾ। ਸੋ ਨੌਜਵਾਨਾਂ ਨੂੰ ਅਪੀਲ ਹੈ ਕਿ ਉਹ ਸਿੱਧੇ ਰਸਤੇ ਆਉਣ, ਆਪਣੀਆਂ ਜ਼ਿੰਮੇਵਾਰੀਆਂ ਪਹਿਚਾਨਣ, ਆਪਣੇ ਜਿਹੜੇ ਗੋਲ ਨੇ, ਆਪਣੇ ਜਿਹੜੇ ਟੀਚੇ ਨੇ, ਉਹਨਾਂ ਵੱਲ ਧਿਆਨ ਕੇਂਦਰਿਤ ਕਰਨ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨ ਅਤੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ।